ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮੋਗਾ ਦੇ ਪਿੰਡ ਰਣੀਕੇ ਦੇ ਵਿੱਚ ਤੇ ਇੱਥੇ ਆਪਾਂ ਤੁਹਾਨੂੰ ਦਿਖਾਵਾਂਗੇ ਪੁਰਾਣੀ ਹਵੇਲੀ। ਇਹ ਹਵੇਲੀ ਲਾਲਾ ਵਿਸਾਖੀ ਰਾਮ ਕੌਸ਼ੜ ਜੀ ਨੇ ਬੱਧਨੀ ਤੋਂ ਆ ਕੇ ਤਕਰੀਬਨ ਉੱਨੀ ਸੌ ਤੀਹ ਚਾਲੀ ਦੇ ਵਿੱਚ ਬਣਾਈ ਸੀ। ਲਾਲਾ ਵਿਸਾਖੀ ਰਾਮ ਜੀ ਦੇ ਚਾਰ ਪੁੱਤਰ ਸਨ, ਕੁੰਦਨ ਲਾਲ ਜੀ, ਜਗਨਨਾਥ ਜੀ, ਰਾਮ ਲਾਲ ਜੀ ਤੇ ਕਿਸ਼ਨ ਚੰਦ ਜੀ। ਹਵੇਲੀ ਬੇਸ਼ੱਕ ਅੱਜ ਖੰਡਰ ਹਾਲਤ ਵਿੱਚ ਹੈ, ਪਰ ਹਵੇਲੀ ਦੀ ਬਣਤਰ ਦੇਖ ਕੇ ਲੱਗਦਾ ਹੈ ਕਿ ਜਦੋਂ ਇਹ ਆਬਾਦ ਹੋਵੇਗੀ ਤਾਂ ਇਸ ਦੀ ਇੱਕ ਵੱਖਰੀ ਖੂਬਸੂਰਤੀ ਹੋਵੇਗੀ। ਲਾਲਾ ਜੀ ਨੇ ਚਾਰਾਂ ਪੁੱਤਰਾਂ ਦੀ ਵੱਖੋ ਵੱਖਰੀ ਬਣਤਰ ਬਣਾਈ। ਹਵੇਲੀ ਦੇ ਵਿੱਚ ਚਾਰ ਪੋਰਸ਼ਨ ਬਣੇ ਹੋਏ ਹਨ ਤੇ ਅੱਗੇ ਵਿਹੜਾ ਹੈ, ਆਹਮੋ ਸਾਹਮਣੇ ਬਰਾਂਡੇ ਹਨ। ਇਸ ਹਵੇਲੀ ਦੇ ਉੱਪਰ ਤਿੰਨ ਚੁਬਾਰੇ ਸਨ, ਜਿਨ੍ਹਾਂ ਦੇ ਵਿੱਚੋਂ ਦੋ ਚੁਬਾਰੇ ਢਹਿ ਗਏ ਤੇ ਇੱਕ ਸਾਹਮਣੇ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ। ਉੱਪਰ ਛੱਤ ਤੇ ਜਾਣ ਦੇ ਲਈ ਪੌੜੀਆਂ ਸਨ। ਚਾਰ ਪੋਰਸ਼ਨਾਂ ਦੇ ਵਿੱਚ ਇੱਕ ਇੱਕ ਵੱਡਾ ਕਮਰਾ, ਇੱਕ ਵੱਡੀ ਸਵਾਤ ਤੇ ਇੱਕ ਅੱਗੇ ਬਰਾਂਡਾ, ਜਿਸ ਵਿੱਚ ਅੱਠ ਦਸ ਬਾਰੀਆਂ ਸਨ। ਬਾਹਰ ਇੱਕ ਰਸੋਈ ਤੇ ਅੱਗੇ ਕੰਧੋਲੀ ਸੀ। ਸਵਾਤ ਵੀ ਪੂਰੀ ਖੁੱਲ੍ਹੀ ਡੁੱਲ੍ਹੀ ਘੱਟੋ ਘੱਟ ਸੱਤ ਅੱਠ ਡਾਟਾਂ ਦੀ ਸੀ। ਇਸ ਹਵੇਲੀ ਦੇ ਬਾਰੇ ਜਾਣਕਾਰੀ ਦਿੰਦੇ ਹੋਏ ਰਾਮ ਲਾਲ ਜੀ ਦੇ ਪਰਿਵਾਰ ਵਿੱਚੋਂ ਬਾਈ ਬਬਲੂ ਕੌਸ਼ੜ ਜੀ ਦੱਸਦੇ ਹਨ ਕਿ ਮੇਰਾ ਜਨਮ ਇਸੇ ਹਵੇਲੀ ਵਿੱਚ ਹੋਇਆ ਤੇ ਇਹ ਹਵੇਲੀ ਦੇ ਵਿਹੜੇ ਦਾ ਅਸੀਂ ਆਨੰਦ ਮਾਣਿਆ। ਤਕਰੀਬਨ ਦੋ ਹਜ਼ਾਰ ਸੰਨ ਤੱਕ ਇੱਥੇ ਵਸੋਂ ਸੀ ਤੇ ਦੋ ਹਜ਼ਾਰ ਵਿੱਚ ਪਰਿਵਾਰ ਆਪਣੇ ਕੰਮਾਂ ਕਾਰਾਂ ਕਰਕੇ ਕੋਈ ਬਠਿੰਡਾ, ਮੋਗਾ, ਗਿੱਦੜਬਾਹਾ, ਭਦੌੜ ਤੇ ਭਗਤੇ ਜਾ ਵਸੇ। ਇਸ ਹਵੇਲੀ ਦੀਆਂ ਨੀਹਾਂ ਬਹੁਤ ਡੂੰਘੀਆਂ ਤੇ ਮਜ਼ਬੂਤ ਹਨ। ਇਹ ਸਾਰੀ ਚੂਨੇ ਨਾਲ ਬਣੀ ਹੋਈ ਹੈ। ਕਿਸੇ ਸਮੇਂ ਇਹ ਹਵੇਲੀ ਲਾਲਾ ਜੀ ਨੇ ਬਹੁਤ ਸ਼ੌਂਕ ਦੇ ਨਾਲ ਬਣਾਈ ਹੋਵੇਗੀ, ਪਰ ਜ਼ਿੰਦਗੀ ਇੱਕ ਪ੍ਰਵਾਸ ਹੈ ਤੇ ਪ੍ਰਵਾਸ ਚੱਲਦਾ ਰਹਿੰਦਾ ਹੈ। ਕਿਸੇ ਸਮੇਂ ਲਾਲਾ ਜੀ ਬੱਧਨੀ ਤੋਂ ਪ੍ਰਵਾਸ ਕਰਕੇ ਇੱਥੇ ਆਏ ਤੇ ਫਿਰ ਪਰਿਵਾਰ ਪ੍ਰਵਾਸ ਕਰਕੇ ਅੱਗੇ ਚਲਾ ਗਿਆ। ਦੋਸਤੋ, ਇਹ ਹਵੇਲੀ ਤੁਸੀਂ ਆਸੇ-ਪਾਸਿਆਂ ਤੋਂ ਦੇਖ ਰਹੇ ਹੋ, ਬੇਸ਼ੱਕ ਅੱਜ ਇਹ ਖੰਡਰ ਹਾਲਤ ਦੇ ਵਿੱਚ ਹੋ ਚੁੱਕੀ ਹੈ, ਪਰ ਇਸ ਦੀ ਜਿਹੜੀ ਬਣਤਰ ਆ, ਇਸ ਦਾ ਜਿਹੜਾ ਰੰਗ ਰੋਗਨ ਆ, ਜਿਹੜਾ ਇਸ ਦਾ ਡਿਜ਼ਾਈਨ, ਇਸ ਦੇ ਬੂਹੇ ਬਾਰੀਆਂ ਨੇ, ਉਹ ਅੱਜ ਵੀ ਆਪਣੇ ਵੱਲ ਖਿੱਚਦੇ ਨੇ। ਇਸ ਦੀ ਇੱਕ ਵੱਖਰੀ ਖੂਬਸੂਰਤੀ ਹੈ। ਇਹ ਹਵੇਲੀ ਦੀ ਵੀਡੀਓ ਕਰਦੇ ਹੋਏ ਮੈਨੂੰ ਕੰਠ ਕਲੇਰ ਦੇ ਇੱਕ ਗੀਤ ਦੀਆਂ ਕੁਝ ਲਾਈਨਾਂ ਯਾਦ ਆ ਗਈਆਂ।
ਕਦ ਤੱਕ ਹੋਰ ਉਡੀਕਾਂ ਦੱਸ ਦੇ, ਪੱਕੀਆਂ ਕੋਈ ਤਰੀਕਾਂ ਦੱਸ ਦੇ। ਥੱਕ ਗਿਆ ਹਾਂ ਖੜ੍ਹ ਨਹੀਂ ਹੁੰਦਾ, ਮੈਂ ਲੱਗਾ ਹਾਂ ਢਹਿਣ। ਘਰ ਕਹਿੰਦਾ ਘਰ ਮੁੜਿਆ, ਹੁਣ ਗਵਾਂਢੀ ਲੱਗ ਪਏ ਖੋਲਾ ਕਹਿਣ। ਦੋਸਤੋ, ਜਿੰਨਾ ਚਿਰ ਅਸੀਂ ਘਰਾਂ ਦੇ ਵਿੱਚ ਵੱਸਦੇ ਹਾਂ, ਓਨਾ ਚਿਰ ਜਿਹੜੇ ਘਰ ਹੁੰਦੇ ਨੇ ਉਹਨਾਂ ਦੇ ਵਿੱਚ ਰੌਣਕਾਂ ਹੁੰਦੀਆਂ ਨੇ, ਤੇ ਜਦੋਂ ਘਰਾਂ ਦੇ ਵਿੱਚ ਵਸਣ ਵਾਲੇ ਘਰਾਂ ਨੂੰ ਛੱਡ ਕੇ ਕਿਤੇ ਦੂਰ ਚਲੇ ਜਾਂਦੇ ਨੇ ਤਾਂ ਉਹ ਘਰ ਉਹਨਾਂ ਨੂੰ ਉਡੀਕਦੇ ਨੇ, ਘਰ ਉਹਨਾਂ ਦੀਆਂ ਉਡੀਕਾਂ ਕਰਦੇ ਨੇ ਕਿ ਸ਼ਾਇਦ ਉਹ ਦੁਬਾਰਾ ਮੁੜ ਕੇ ਆਉਣਗੇ ਤੇ ਇੱਥੇ ਫਿਰ ਉਸੇ ਤਰੀਕੇ ਦੇ ਨਾਲ ਪਹਿਲਾਂ ਦੀ ਤਰ੍ਹਾਂ ਰੌਣਕਾਂ ਹੋਣਗੀਆਂ। ਜੇਕਰ ਘਰਾਂ ਦੇ ਪੈਰ ਹੁੰਦੇ ਤਾਂ ਘਰ ਆਪਣੇ ਵਿੱਚ ਵਸਣ ਵਾਲਿਆਂ ਦੇ ਮਗਰ ਵੀ ਚਲੇ ਜਾਂਦੇ ਉਹਨਾਂ ਨੂੰ ਲੱਭਣ ਦੇ ਲਈ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਜਾਂਦੇ ਜਾਂਦੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਇਸ ਹਵੇਲੀ ਦੇ ਬਾਰੇ ਸਾਨੂੰ ਜਾਣਕਾਰੀ ਬਾਈ ਅਰਸ਼ ਕੌਸ਼ੜ ਜੀ, ਜਿਨ੍ਹਾਂ ਦਾ ਕਿ ਭਗਤੇ ਭਾਈ ਦੇ ਵਿੱਚ ਕੌਸ਼ੜ ਬੁੱਕ ਡਿਪੂ ਵੀ ਹੈ, ਉਹਨਾਂ ਦੇ ਵੱਲੋਂ ਮੁਹੱਈਆ ਕਰਵਾਈ ਗਈ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਹੋਰ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ, Facebook ਅਤੇ Instagram ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।